ਸੈਨੇਟ ਜਿਹੜੀ ਅਸੈਂਬਲੀ ਹੈ ਅ, ਨਿਊਯਾਰਕ ਦੀ, ਉਸ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ। ਅ, ਮਤਾ ਨੰਬਰ ਹੈਗਾ Senate Resolution number five six nine, ਪੰਜ ਸੌ ਉਣਹੱਤਰ ਬਾਏ ਸੈਨੇਟਰ ਰਾਮੋਸ। ਬੀਬੀ ਰਾਮੋਸ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਵੱਲੋਂ ਤੇ ਨਿਊਯਾਰਕ ਸਟੇਟ ਅਸੈਂਬਲੀ ਦਾ ਵੀ ਧੰਨਵਾਦ ਕਰਦੇ ਹਾਂ, ਜਿੰਨੇ ਵੀ ਉੱਥੇ ਸੈਨੇਟਰ ਨੇ, ਅ, ਜਿਨ੍ਹਾਂ ਨੇ ਇਸ ਮਤੇ ਦੇ ਹੱਕ ਦੇ ਵਿੱਚ ਆਵਾਜ਼ ਉਠਾਈ, ਜਿਨ੍ਹਾਂ ਨੇ ਇਸ ਨੂੰ ਪੁਰਜ਼ੋਰ ਸ਼ਬਦਾਂ ਦੇ ਨਾਲ ਪ੍ਰਵਾਨ ਕੀਤਾ ਕਿ ਹਾਂ, ਸੱਚ ਦੇ ਵਿੱਚ ਦਿੱਲੀ ਦੇ ਵਿੱਚ, ਭਾਰਤ ਦੇ ਵਿੱਚ ਹੋਰਨਾਂ ਥਾਵਾਂ ਦੇ ਉੱਤੇ ਉੱਨੀ ਸੌ ਚੁਰਾਸੀ ਦੇ ਵਿੱਚ ਹਜ਼ਾਰਾਂ ਸਿੱਖਾਂ ਨੂੰ ਕਤਲ ਕੀਤਾ ਗਿਆ, ਸਿੱਖ ਬੀਬੀਆਂ ਨਾਲ ਰੇਪ ਹੋਏ ਤੇ ਅੱਗਾਂ ਲਾਈਆਂ ਗਈਆਂ, ਸਾੜੇ ਗਏ, ਉਹਨਾਂ ਦੇ ਘਰ ਲੁੱਟੇ ਗਏ, ਉਹਨਾਂ ਦੀਆਂ ਜਾਇਦਾਦਾਂ ਸਾੜੀਆਂ ਗਈਆਂ ਤੇ ਇਹ ਭਾਰਤੀ ਹਕੂਮਤ ਵੱਲੋਂ ਕੀਤਾ ਗਿਆ ਤੇ ਇਸ ਨੂੰ ਉਹਨਾਂ ਨੇ ਸਿੱਖ ਜੈਨੋਸਾਈਡ ਕਰਾਰ ਦਿੱਤਾ, ਇਹ ਮਤਾ ਪਾਇਆ। ਜਿੱਥੇ ਦੁਨੀਆ ਭਰ ਦੇ ਵਿੱਚ ਦੇਖੋ ਸਿੱਖਾਂ ਦੇ ਖਿਲਾਫ ਇੰਡੀਆ ਵੱਲੋਂ ਕੂੜ ਪ੍ਰਚਾਰ ਕੀਤਾ ਗਿਆ ਤੇ ਸਿੱਖਾਂ ਨੂੰ ਅੱਤਵਾਦੀ ਹੋਣ ਦਾ ਅ, ਜਿਹੜਾ ਹੈ ਠੱਪਾ ਲਾਇਆ ਗਿਆ, ਅੱਤਵਾਦੀ ਕਿਹਾ ਗਿਆ, ਪਰ ਉੱਥੇ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਅਸੀਂ ਵਰਤਾਰੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਹੇ ਹਾਂ, ਆਪਣੇ ਕੰਨਾਂ ਦੇ ਨਾਲ ਸੁਣ ਰਹੇ ਹਾਂ ਕਿ ਜਿਸ ਦਾ ਕਹਿੰਦੇ ਕੋਈ ਨਹੀਂ ਹੁੰਦਾ, ਉਹਦਾ ਵਾਹਿਗੁਰੂ ਹੁੰਦਾ, ਅਕਾਲ ਪੁਰਖ ਵਾਹਿਗੁਰੂ ਹੁੰਦਾ।